ਓਕੇਨ ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ ਉਹ ਅਸੀਂ ਰਿਕਵਰ ਕੀਤੀ ਹੈ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਉਹ ਅਰੈਸਟ ਹੋਏ ਨੇ ਔਰ ਇੱਕ ਬੱਤੀਪੋਰ ਦਾ ਪਿਸਟਲ ਹੈ ਇਸ ਤੋਂ ਇਲਾਵਾ 1 ਕਿਲੋ ਹਿਰੋਇਨ ਤੇ 810000 ਹਵਾਲਾ ਦੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ ਤੋਂ ਜਿਹੜਾ ਪਹਿਲਾ ਕੇਸ ਹੈ ਇਹਦੇ ਵਿੱਚ ਕੋਲਿੰਜ਼ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟਰੀਟਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉੱਥੇ ਵਿਕਰੀ ਹੈਗੀ ਹੈ ਕੋਕੀਨ ਦੀ ਇਹਨਾਂ ਐਫਲੂਐਂਟ ਪਾਰਟੀਆਂ ਤੇ ਉੱਥੇ ਹੀ ਰਹਿਣ ਲੱਗ ਗਿਆ ਇਹਨੇ ਓਵਰਸਟੇ ਵੀ ਕੀਤੀ ਆ ਔਰ ਇਹ ਇਹਨੇ ਕਾਉਂਟਰਵੈਂਨਸ਼ਨ ਵੀ ਕੀਤੀ ਆ ਜਿਹੜਾ ਪਾਸਪੋਰਟ ਐਕਟ ਦੀ ਆਪਾਂ ਸਮਝ ਸਕਦੇ ਆ ਜਾਂ ਵੀਜ਼ਾ ਦੀ ਔਰ ਇਹਦੇ ਨੂੰ ਮਹਿਰੋਲੀ ਦੇ ਵਿੱਚੋਂ ਸਾਡੀ ਸੀਆਈਏ ਦੀ ਟੀਮ ਲੈਡ ਬਾਈ ਇਨਸਪੈਕਟਰ ਮੋਲਕਦੀਪ ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ ਇਸ਼ਪ੍ਰੀਤ 엘ियस ਹਰਸ਼ ਇਹ ਬਸੰਤ ਐਵੈਨਿਊ ਅੰਮ੍ਰਿਤਸਰ ਦਾ ਹੈ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਦੀ 12ਵੀਂ ਪਾਸ ਹੈ ਔਰ ਅਖਲੇਸ਼ ਵਿਜ ਜਿਹੜਾ ਇਹ ਵੀ ਬਸੰਤ ਐਵੇਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਪਿਸਤਰ ਬੱਤੀਪੋਰ ਵੀ ਇਹ ਤੋਂ ਨਾਲ ਮਿਲਿਆ ਬੀਕਾਮ ਪੜਿਆ ਹੋਇਆ ਮੇਨ ਅਖਲੇਸ਼ ਵੀ ਇਥੇ ਅਮਰਸਰ ਦੇ ਵਿੱਚ ਰਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਂਡ ਜਾਂਦੇ ਸੀਗੇ ਆ ਕਾਲਿੰਸ ਤੋਂ ਛਮਾਨ ਤੇ ਕਨਸਾਈਨਮੈਂਟ WhatsApp ਦੇ ਉੱਤੇ ਹੀ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰ ਇਹ ਆਪ ਵੀ ਗਿਆ ਜਾਂ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ ਉਹਨਾਂ ਚ ਇਹ ਡਿਸਟ੍ਰੀਬਿਊਟ ਹੁੰਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ ਉਹਨਾਂ ਦੇ ਉੱਤੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਉਹਦੇ ਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲੱਗ ਕੰਮ ਹੋ ਰਿਹਾ ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੀ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ ਤੇ ਇਸ ਕਰਕੇ ਜਿਹੜਾ ਕੋਲਿੰਜ਼ ਵੀ ਐਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਹਿਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਇਹ ਦਾਦੂਪੁਰ ਥਾਣਾ ਮਜੀਠਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਕਬੂ ਥਾਣੇ ਦੇ ਵਿੱਚ ਇਹਨੇ ਇਹ ਬਾਹਰ ਪਾਕਿਸਤਾਨੀ ਸਮੱਗਲਰਜ਼ ਨਾਲ ਇਹਦਾ ਰਾਫਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਐਲੀਅਸ ਰਾਹੁਲ ਕਤੂ ਨੰਗਲ ਰੋਡ ਪੀਐਸ ਮਜੀਠਾ ਅਮਰਸਰ ਰੂਰਲ ਇੱਕ ਐਵੀ ਇੱਕ ਕਪੜੇ ਦੀ ਫੈਕਟਰੀ ਚ ਕੰਮ ਕਰਦਾ ਹੈ ਇਹ ਡੈਜ਼ਿਗਨੇਟਡ ਜਿਹੜੇ ਡ੍ਰੌਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜਿਸ ਤੋਂ 8 ਲੱਖ 10 ਹਜ਼ਾਰ ਡਰੱਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਬਰਬੰਦ ਹੋਈ ਹੈ ਇਹ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹੈ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਡੀਲ ਕਰਦਾ ਸੀਗਾ ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਦੇ ਜਿਹੜੀ ਅਗਲੇ ਜਿਹੇ ਲਿੰਕਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਆ ਤਾਂ ਇਹ ਸਾਰੀ ਜਿਹੜੀ ਟੀਮ ਹੈ ਇਹਦਾ ਸਾਰਾ ਆਪਰੇਸ਼ਨ ਦੋਨੋਂ ਦੇ ਵਰ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇਨਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਚ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਕੋਕੀਨ ਵਾਲੇ ਵਿੱਚ ਵੀ ਤੇ ਹਿਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਇਹਦਾ ਪਰਦਾ ਫਾਸ਼ ਹੋਏਗਾ ਸੋ ਅਜੇ ਦੀ ਇਨਵੈਸਟੀਗੇਸ਼ਨ ਅਜੇ ਔਨ ਔਨ ਹੈ ਸਾਡੇ ਦੇਖੋ ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ ਆ ਜਿਹੜੇ ਫਰੈਂਡਸ ਦੇ ਸਮਝ ਲਓ ਜਾਂ ਜਿਨ੍ਹਾਂ ਨੇ ਰਿਸਿਵਰਸ ਦੇ ਗਰੁੱਪ ਜਿਨ੍ਹਾਂ ਨੂੰ ਇਹ ਯੂਜੇਜ ਦੀ ਹੁੰਦੀ ਹੈ ਕਿਉਂਕਿ ਅੱਜਕੱਲ ਜਿਹੜੇ ਅਮੀਰ ਜ਼ਾਦੇ ਨੇ ਉਹ ਇਸ ਗੱਲ ਨੂੰ ਇੱਕ ਫੈਸ਼ਨ ਵੀ ਸਮਝਦੇ ਨੇ ਔਰ ਦਿੱਲੀ ਵਗੈਰਾ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਤਾਂ ਬਹੁਤ ਪ੍ਰੇਵਲੈਂਸ ਹੈ ਰਹੀ ਹੈ ਮੁੰਬਈ ਵਗੈਰਾ ਚ ਔਰ ਇੱਕ ਕਾਲੰਸ ਤੋਂ ਵੀ ਪਤਾ ਲੱਗਿਆ ਕਿ ਬਹੁਤ ਵੱਡੇ ਲੈਵਲ ਤੇ ਉੱਥੇ ਕੰਮ ਚੱਲ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਨੇ ਸੰਪਰਕ ਕਰਕੇ ਦਿੱਲੀ ਦੇ ਵਿੱਚ ਇੱਥੇ ਆਪਣੇ ਗਰੁੱਪਸ ਦੇ ਵਿੱਚ ਬੜਾ ਸੀਕਰੇਟਿਵਲੀ ਇਹ ਕੰਮ ਚੱਲਦਾ ਰਿਹਾ ਇਹ ਨਹੀਂ ਕੋਈ ਬਹੁਤ ਓਪਨਲੀ ਆਪਾਂ ਕਹਿ ਸਕਦੇ ਹਾਂ ਵੀ ਇਹ ਸਾਰਿਆਂ ਨੂੰ ਹੀ ਪਤਾ ਸੀ ਜਾਂ ਇਹਨਾਂ ਦਾ ਬੜਾ ਸੀਕ੍ਰੀਟ ਗਰੁੱਪ ਹੈਗਾ ਉਹਦੇ ਵਿੱਚ ਹੀ ਇਹ ਸਪਲਾਈ ਅੱਗੇ ਕਰਦੇ ਸੀ ਔਰ ਇਹਦੀ ਪ੍ਰਾਈਸ ਵੀ ਬੜੀ ਐ ਐਕਸਪੈਂਸਿਵ ਤੌਰ ਤੇ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਬੱਚੇ ਲੈਣਗੇ ਤਾਂ ਜੋ ਅੰਦਾਜ਼ਾ ਹੈਗਾ ਕਿ ਤਕਰੀਬਨ 20000 ਰੁਪਏ ਪਰ ਗ੍ਰਾਮ ਤਕਵੀਰ ਵੇਚਦੇ ਰਹੇ ਹੈ ਜੋ ਇਹਨਾਂ ਦੀ ਪੁੱਛਗਿੱਛ ਆਇਆ ਸੋ ਜਿੱਦਾਂ ਜਿਹੋ ਜੀ ਮੌਕਾ ਹੁੰਦਾ ਉਹ ਜੀ ਇਹ ਕੀਮਤ ਲਾ ਦਿੰਦੇ ਰਹੇ ਦੇਖੋ ਜੀ ਉਹ ਆਪਾਂ ਕਰ ਰਹੇ ਆ ਮੈਂ ਤੁਹਾਨੂੰ ਤਾਂ ਨਹੀਂ ਅਜੇ ਕਰ ਰਿਹਾ ਫਿਰ ਉਹ ਬੰਦੇ ਸਾਰੇ ਅਲਰਟ ਹੋ ਜਾਂਦੇ ਅਸੀਂ ਦੋ ਬੰਦੇ ਤਾਂ ਹੀ ਡਿਲੇਡ ਤੁਹਾਨੂੰ ਇਹ ਇਨਫੋਰਮੇਸ਼ਨ ਦਿੱਤੀ ਹੈ ਕਿਉਂਕਿ ਫੜਨਾ ਨੈਟਵਰਕ ਤੋੜਨਾ ਔਰ ਸਾਰੀਆਂ ਚੀਜ਼ਾਂ ਨੂੰ ਔਨ ਫਾਈਲ ਲਿਆਉਣਾ ਟਾਈਮ ਲੱਗ ਜਾਂਦਾ ਹੁਣ ਵੀ ਇਹਦੇ ਤੇ ਕੰਮ ਚੱਲ ਰਿਹਾ ਮੇਨ ਗੱਲ ਹੈ ਕਿ ਕੋਕੇਨ ਇੱਕ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ ਇਹਦੇ ਤੁਹਾਡੇ ਤੇ ਧਿਆਨ ਚ ਲਿਆਦਾ ਹੀਰੋਇਨ ਜਿਹੜੀ ਹੈ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਬਣਦੀ ਹੈ ਜਿਹੜੀ ਕੋਕੇਨ ਹੈ ਉਹ 100 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੈ ਸੋ ਤੁਸੀਂ ਇਹਦੀ ਦੇਖ ਸਕਦੇ ਹੋ ਕਿ ਵਪਾਰੀ ਬਣ ਗਿਆ ਇਸ ਤਰ੍ਹਾਂ ਦਾ ਜਿਹੜਾ ਪੇਸ਼ਵਾਲੀ ਦਾ ਲੋਕ ਹੈ ਹੈ ਜੀ ਜਿਹੜਾ ਪੇਸ਼ਵਾਲੀ ਦਾ ਲੋਕ ਸੰਤ ਹੈ ਉਹ ਜਿਹੜਾ ਵਪਾਰੀ ਬਣ ਗਿਆ ਸੀ ਵਪਾਰੀ ਰਸੀਵਰ ਹੈ ਤੇ ਡਿਸਟ੍ਰੀਬਿਊਟਰ ਹੈ ਇਹ ਸਮਝ ਸਕਦੇ ਹੋ ਤੁਸੀਂ ਦੋਨੋਂ ਚੀਜ਼ਾਂ ਹੈ ਤੁਹਾਨੂੰ ਬਹੁਤ سارے ਮੁੱਦੇ ਕਨੈਕਟਿਡ ਨੇ ਜਿਹੜੇ ਕੀ ਪਾਰਟੀਆਂ ਕਰਦੇ ਨੇ ਸਾਡੀ ਨੂੰ ਇਨਫੋਰਮੇਸ਼ਨ ਕਰਦੇ ਇਹ ਬਹੁਤ ਵੱਡੇ ਲੈਵਲ ਤੇ ਕੰਮ ਕਰਦੇ ਬਿਲਕੁਲ ਮੈਂ ਤਾਂ ਤੁਹਾਨੂੰ ਰਿਕੁਐਸਟ ਕਰੂੰਗਾ ਸਾਡੇ ਨਾਲ ਵੀ ਸ਼ੇਅਰ ਕਰੋ ਜੇ ਕਈ ਵਾਰ ਸਾਡੇ ਕੋਲ ਨਹੀਂ ਗੱਲ ਆਉਂਦੀ ਜੋ ਅਸੀਂ ਇਨਵੈਸਟੀਗੇਸ਼ਨ ਚ ਕਰ ਰਹੇ ਆਈ ਊਡ ਰਿਕੁਐਸਟ ਦੀ ਪਬਲਿਕ ਆਲਸੋ ਥਰੂ ਯੂ ਕਿ ਸਾਨੂੰ ਜ਼ਰੂਰ ਇਹਦੇ ਬਾਰੇ ਇਨਫੋਰਮੇਸ਼ਨ ਦੇਣ ਸੋ ਥੈਟ ਅਸੀਂ ਜਿਹੜੀ ਸਾਰੀ ਚੇਨ ਹੈ ਬ੍ਰੇਕ ਕਰ ਲਈ ਔਰ ਬੈਕਬੋਨ ਟੁੱਟੇ ਤਾਂ ਕਿ ਇਹਦਾ ਸਾਡੇ ਏਰੀਆ ਦੇ ਵਿੱਚੋਂ ਇਹ ਕੰਮ ਖਤਮ ਹੋਵੇ ਪਰ ਜੋ ਕਾਲਿੰਜ਼ ਦੇ ਦਸਰ ਮੁਤਾਬਕ ਇਹਨਾਂ ਦੇ ਬਹੁਤ ਸਾਰੇ ਹੋਰ ਟਿਕਾਣੇ ਵੀ ਨੇ ਪੰਜਾਬ ਹਰਿਆਣਾ ਦੇ ਵਿੱਚ ਇਹਦੇ ਹੋਰ ਬਹੁਤ ਜਿਹੜੇ ਰਿਸਿਵਰਸ ਨੇ ਔਰ ਡਿਸਟ੍ਰੀਬਿਊਟਰ ਨੇ ਕਾਲਿੰਜ਼ ਦੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਜਿਹੜੇ ਦੂਜੇ ਸ਼ਹਿਰਾਂ ਚ ਪੰਜਾਬ ਦੇ ਵਿੱਚ ਪ੍ਰੈਵਲੈਂਟ ਹੈ ਹਾਂਜੀ ਉਤੋਂ ਉਹ ਬੰਦੇ ਅਲੱਗ ਲੈ ਕੇ ਆਉਂਦੇ ਸੀ ਉਹ ਲੱਗ ਬੰਦੇ ਹੈਗੇ ਜੀ ਤੇ ਕਾਲਜ ਨਾਲ ਕਨੇ ਜੁੜਿਆ ਦੇਖੋ ਭਾਈ ਸਾਹਿਬ ਜਦੋਂ ਇਸੇ ਕੰਮ 'ਚ ਬੰਦਾ ਲੱਗ ਜਾਂਦਾ ਹੈ ਨਾ ਕੋਈ ਨਾ ਕੋਈ ਰਸਤਾ ਲੱਭ ਪੈਂਦਾ ਹੈ ਔਰ ਆਪਾਂ ਨੂੰ ਵੀ ਪਤਾ ਕਿ ਜਿਹੋ ਜੀ ਆਪਣੀ ਡਿਮਾਂਡ ਹੁੰਦੀ ਹੈ ਕੋਈ ਨਾ ਕੋਈ ਆਪਾਂ ਨੂੰ ਉਹਦਾ ਰਸਤਾ ਲੱਭ ਜਾਂਦਾ ਔਰ ਦਿੱਲੀ ਵਗੈਰਾ ਦੇ ਵਿੱਚ ਆਮ ਪਾਰਟੀਆਂ ਉਹ ਕਹਿੰਦੇ ਕਾਫੀ ਪ੍ਰੇਵਲੈਂਟ ਨੇ ਜੋ ਪੁੱਛ ਕੇ ਆਇਆ ਔਰ ਉੱਥੋਂ ਫਿਰ ਇਹ ਗਾਂ ਤੋਂ ਗਾਂ ਕੰਟੈਕਟ ਕਰ ਲੈਂਦੇ ਆ ਵੀ ਤੁਹਾਨੂੰ ਕਿੱਥੋਂ ਆਇਆ ਫਿਰ ਅੱਗੇ ਉਹ ਇਹਦਾ ਨਾਈਜੀਰੀਆਨ ਦਾ ਲਿੰਕ ਹੋ ਗਿਆ ਫਿਰ ਇਹਦਾ ਸਿੱਧਾ ਰابطਾ ਹੋ ਗਿਆ ਸੋ ਇਟ ਇਜ਼ ਬੇਸਿਕਲੀ ਚੇਨ ਫੈਮਿਲੀ ਨੂੰ ਪਤਾ ਉਹਨੂੰ ਦੇਖਦੇ ਆ ਜੀ ਫੈਮਿਲੀ ਨੂੰ ਤਾਂ ਹੁਣ ਤਾਂ ਪਤਾ ਹੀ ਹੈ ਵੀ ਜਦੋਂ ਬੰਦਾ ਫੜਿਆ ਗਿਆ ਉਹ ਇਹਨਾਂ ਨੇ ਮਤਲਬ ਇਸ ਬਾਰੇ ਵੀ ਟਿੱਪਣੀ ਕਰਨ ਜੋਗੇ ਨਹੀਂ ਰਹਿੰਦਾ ਬੰਦਾ ਜਦੋਂ ਇੰਨੀ ਬੰਦਮੀ ਹੋ ਜਾਂਦੀ ਹੈ ਸ਼ਹਿਰ ਚ ਭਾਈ ਸਾਹਿਬ ਅਸੀਂ ਨਾ ਮੈਂ ਤੁਹਾਨੂੰ ਉਹੀ ਬੇਨਤੀ ਕੀਤੀ ਹੈ ਕਿ ਪਹਿਲਾਂ ਇੱਕ ਇੱਕ ਬੰਦੇ ਨੂੰ ਅਸੀਂ लेके आके इन्वेस्टिगेट ਕਰ ਰਹੇ ਜਿਦਾ ਜਿਦਾ ਜਿੱਦਾਂ ਰੋਲ ਹੋਏਗਾ ਉਹਦੇ ਖਿਲਾਫ ਉਦਾਂ ਇਲੀਗਲ ਐਕਸ਼ਨ ਹੋਏਗਾ ਉਸ ਤੋਂ ਬਾਅਦ ਜੇ ਕੋਈ ਬੰਦਾ ਕੋਈ ਆਪਣੀ ਪਬਲਿਕ ਪਲੇਸ ਹੈ ਜਾਂ ਰੈਸਟੋਰੈਂਟ ਹੈ ਜਾਂ ਜੋ ਹੁੱਕਾ ਬਾਰ ਤੁਸੀਂ ਕਹ ਰਹੇ ਜੇ ਉਹਦਾ ਯੂਜੇਜ ਕਿਤੇ ਆਉਂਦਾ ਹੈ ਤੇ ਨੋਬਡੀ ਵਿਲ ਬੀ ਸਪੇਅਰਡ ਸਰ ਨਾ ਜੀਨੀਆ ਜਿਹੜਾ ਪਹਿਲੀ ਵਾਰ ਖਦੋ ਆਇਆ ਤੇ ਹੁਣ ਤੱਕ ਫੀਡਰ ਹੋ ਗਿਆ ਇੰਡੀਆ ਦੇ ਇਹ ਆਇਆ ਜੀ ਹੈ ਜੀ 23 2023 ਚ 42 ਸਾਲ ਦੀ ਉਹਦੀ ਉਮਰ ਹੈ ਕੋ ਮੈਂ ਤਾਂ ਤੁਹਾਨੂੰ ਦੱਸਿਆ ਦਿੱਲੀ ਦੇ ਵਿੱਚ ਬਹੁਤ ਵਧੀਆ ਨੈਟਵਰਕ ਚਲਾ ਰਹੇ ਨੇ ਇਹ ਇਕੱਲਾ ਨਹੀਂ ਹੈ ਹੋਰ ਵੀ ਬਹੁਤ ਸਾਰੇ ਲੋਕ ਨੇ ਤੇ ਉਹਦੇ ਚ ਕਿਉਂਕਿ ਇਹਦਾ ਨੈਟਵਰਕ ਇੰਨੇ 2.5 ਸਾਲ ਚ ਤੁਹਾਨੂੰ ਪਤਾ ਬਹੁਤ ਫਲਾ ਲਿਆ ਨੇ ਪੰਜਾਬ ਦੇ ਹੋਰ ਸ਼ਹਿਰਾਂ ਚ ਹਰਿਆਣੇ ਦੇ ਹੋਰ ਸ਼ਹਿਰਾਂ ਚ ਵੀ ਇਹਦੇ ਦੱਸਣ ਮੁਤਾਬਕ ਇਹਦੇ ਡਿਸਟ੍ਰੀਬਿਊਟਰ ਹੈਗੇ ਜਿਹੜੇ ਅਸੀਂ ਜਿਹੜੇ ਸਾਡੇ ਹੰਡ ਰਿਡਾਰਤੇ ਨੇ